ਬੋਲ ਵੀ ਕੁਛ ਵੀ ਹਾਂਜੀ ਦੋਸਤੋ ਅੱਜ ਵਿਰਾਟ ਮਹਿਲ ਦੀ ਟੀਮ ਹੈ ਜੀ ਅੱਜ ਇਹਨਾਂ ਦਾ ਸ਼ੂਟ ਹੈ ਜੀ ਤੇ ਆ ਸਾਰੀ ਇਹਨਾਂ ਦੀ ਟੀਮ ਹੈ ਮੇਨ ਐਕਟਰਸ ਮੈਂ ਹਾਂ ਜੀ ਇਹ ਚ ਮੇਨ ਜੋ ਹੀਰੋਇਨ ਹੋਤੀ ਹੈ। ਉਹ ਮੈਂ।
ਇਹ ਪਹਿਲਾ ਦਿਨ ਆ ਨਾ ਮੇਰਾ।
ਇਹ ਮੇਰੀ ਗੱਲ ਸੁਣੋ ਤੁਹਾਨੂੰ ਮੈਂ ਗੱਲ ਹੋਰ ਦੱਸਦਾ ਜਿੰਨੇ ਬਲੌਗ ਦੇਖਣ ਵਾਲੇ ਆ ਦੇਖੋ ਤੁਸੀਂ ਮੈਨੂੰ ਬੇਸ਼ੱਕ ਚੰਗਾ ਕਹਿੰਦੇ ਮਾੜਾ ਕਹਿੰਦੇ ਪਰ ਇਹ ਮੇਰੇ ਬੱਚਿਆਂ ਦੀ ਥਾਂ ਤੇ ਆ।
ਹਾਂਜੀ।
ਖਾਂਦੇ ਤੇ ਰੋਟੀ ਦੇ ਉੱਤੇ ਥੋੜਾ ਜਿਹਾ ਦੁੱਧ ਜਾਂ ਮਲਾਈ ਪਾ ਕੇ ਤੇ ਨੂਨ ਮਿਰਚ ਭੁੱਕ ਲੈਂਦੇ ਫਿਰ ਉਹਨੂੰ ਰੋਟੀ ਦੋ ਰੋਟੀਆਂ ਨੂੰ ਇਦਾਂ ਮਸਲ ਲੈਂਦੇ ਹਨਾ। ਤੇ ਇਦਾਂ ਕੌਣ ਕੌਣ ਕਰਦਾ ਰਿਹਾ ਕਿਹਨੇ ਕਿਹਨੇ ਰੋਟੀ ਖਾਧੀ ਹੈ ਜਿਹਨੇ ਇਹ ਰੋਟੀ ਖਾਧੀ ਹੈ ਤੇ ਮਰੂੰਡਾ ਬਣਾ ਕੇ ਖਾਧੀ ਹੈ ਜਾਂ ਸਿੰਪਲ ਖਾਧੀ ਹੈ ਜਾਂ ਬੁਰਕੀਆਂ ਨਾਲ ਖਾਧੀ ਹੈ ਉਹ ਕਮੈਂਟ ਜ਼ਰੂਰ ਕਰਿਓ ਲਿਖਿਓ ਵੀ ਜ਼ਰੂਰ। ਦੋਸਤੋ ਕੀ ਹਾਲ ਚਾਲ? ਠੀਕ ਠਾਕ ਆ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ। ਮੈਂ ਤੁਹਾਡਾ ਆਪਣਾ ਵਿਰਾਟ ਮਹਿਲ ਤੇ ਤੁਸੀਂ ਦੇਖ ਰਹੇ ਹੋ ਮੇਰਾ ਚੈਨਲ kikker singh vlog। ਤੇ ਮਾਫ ਕਰਨਾ ਹੁਣ ਮੈਂ ਵਿਰਾਟ ਮਹਿਲ ਹਾਂ ਕਿੱਕਰ ਸਿੰਘ ਜੇ ਬਣਿਆ ਨਹੀਂ ਹੈ। ਕਿੱਕਰ ਸਿੰਘ ਬਣਾ ਕੇ ਤੁਹਾਨੂੰ ਦੁਬਾਰਾ ਤੁਸੀਂ ਵੀਡੀਓ ਦਿਖਾਉਂਦੇ ਆ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਦੇਖੋ ਅੱਜ ਦਾ ਬਲੌਗ ਸਾਡਾ। ਹਾਂਜੀ ਲਓ ਜੀ ਹੁਣ ਬਣ ਚੁੱਕੇ ਆਪਾਂ ਕਿੱਕਰ ਸਿੰਘ ਤੇ ਤੁਹਾਡੇ ਸਾਹਮਣੇ ਪੇਸ਼ ਹੈ ਕਿੱਕਰ ਸਿੰਘ।
ਲਓ ਜੀ
ਮਕਲਾਬੇ ਦਾ ਸ਼ੂਟ ਹੋਣ ਲੱਗਾ ਸ਼ੁਰੂ। ਹੂੰ। ਕਿੱਧਰ ਵੜ ਗਈ ਉਹ ਉਹ ਕਿਤੇ ਉਹਨਾਂ ਦੇ ਘਰੇ ਨਾ ਵੜ ਗਈ ਹੁਣ ਕਰਾਵਾਂਗੇ
ਲੋ ਜੀ ਬਾਈ ਦੀ ਮਕਲਾਵਾ ਹੋ ਗਈ
ਹਾਂਜੀ ਦੋਸਤੋ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਇੱਕ ਨਵੇਂ ਦਿਨ ਨਾਲ ਫਿਰ ਸਾਡੀ ਸ਼ੁਰੂਆਤ ਹੋ ਗਈ ਤੇ ਮਕਲਾਵਾ ਦੀ ਟੀਮ ਜੁੜ ਚੁੱਕੀ ਆ ਸਾਡੇ ਨਾਲ ਨਵੇਂ ਪਾਤਰ ਸਰ। ਕੀ ਨਾਮ ਆ ਸਰ ਜੀ ਤੁਹਾਡਾ? ਜਗਸੀਰ। ਹਾਂਜੀ ਜਗਸੀਰ ਸਰ ਤੇ ਇੱਧਰ ਬਰਾੜ ਸਰ।
ਇੱਧਰ ਤਾਂ ਬੈਠਣਾ
ਹਾਂਜੀ।
ਇੱਧਰੋਂ ਸਾਰੇ ਆ ਬੈਠੇ ਇੱਧਰ ਦੇ ਸਾਰੇ
ਤੇ ਬਾਈ ਵੀਡੀਓ ਬਣਾ ਰਿਹਾ ਇਹ ਵੀ ਨਵਾਂ ਪਾਤਰ ਆਗਾ।
ਹੂੰ
ਸਾਡੇ ਚ ਅੱਜ ਨਵਾਂ ਐਡ ਹੋਇਆ। ਬਾਈ ਜੀ ਨਾਮ ਕੀ ਆ ਤੁਹਾਡਾ ਮਕਲਾਵਾ ਬਿੱਲਾ?
ਮੇਰਾ ਬਿੱਲਾ ਮਹਾਰਾਜ। ਮਹਾਰਾਜ।
ਲਓ ਜੀ ਬਿੱਲਾ।
ਮਹਾਰਾਜ।
ਮਹਿਰਾਜ। ਆਹ ਸਾਡੀ ਟੀਮ ਬੈਠੀ ਆ ਸਾਰੀ।
ਤੁਸੀਂ
ਤੁਸੀਂ ਆ ਜਾਓ ਕਮੋ ਤੁਸੀਂ ਆ ਜਾਓ।
ਇੰਟਰੋ ਕਰਾ
ਬੈਠੋ ਬੈਠੋ ਆਓ
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ।
ਹਾਂ ਖੋਲੋ ਬਾਹਰ ਬਾਹਰ
ਹੂੰ ਬਲੌਗ ਬਣ ਰਿਹਾ।
ਭਾਈ ਇੱਧਰ ਬੈਠੋ ਤੁਸੀਂ। ਇਹ ਸਾਡਾ ਸਿੰਘ ਕਰਨੀ
ਇਹ ਸਾਡੀ ਟੀਮ ਆ ਬਾਈ ਸਾਰੀ।
ਹਾਂਜੀ ਸਤਿ ਸ਼੍ਰੀ ਅਕਾਲ ਜੀ।
ਸਾਡਾ ਤਾਂ ਘਰ ਵੀ ਆ ਤੇ
ਅਸੀਂ ਸੀਨ ਕਰਨ ਚੱਲੇ ਆ ਤੇ ਮੇਰਾ ਤੁਸੀਂ ਜਾਣਦੇ ਹੋ ਮਕਲਾਵਾ ਦੇ ਵਿੱਚ ਭਾਬੀ ਦਾ ਕਰੈਕਟਰ ਆ ਗਿਆ ਠੀਕ ਆ ਤੁਸੀਂ ਬਹੁਤ ਪਿਆਰ ਦੇ ਰਹੇ ਹੋ ਥੈਂਕ ਯੂ ਸੋ ਮੱਚ ਤੇ ਨਹੀਂ ਨਹੀਂ thank you so much
ਹਾਂ ਹਾਂ ਕੋਈ ਨਹੀਂ ਇੱਥੇ ਇੱਥੇ ਜੇ ਕੈਮਰਾ ਰੱਖ ਕੇ ਆਹ ਐਂਗਲ ਜਿਹਾ ਰੱਖ ਦਿੰਦੇ ਆ ਆ ਵੀ ਰੱਖ ਮਾਰ ਹੈ ਦੇਖਣ ਜਾ ਕੇ
ਮੱਚ ਨਹੀਂ ਮੱਚ ਮੱਚ ਜਾਣੀ ਕਿ ਹਨਾ ਵੀ ਮਚਾਉਂਦੀ ਹੈ ਦੇਖ ਲਾ ਆਪਾਂ ਨੂੰ।
thank you so much ਤੇ
ਹੂੰ
ਕਹਿੰਦੀ ਮੱਚ।
ਆ ਜਾ ਮੇਰੇ ਘਰ ਆਏ ਤਰਪਾ ਵੇ ਤਰਪਾ ਉਧਰ ਸੀਨ ਕਰਨਾ।
ਆ ਜਾ ਜੀ।
ਆ ਜਾਓ ਬਈ
ਆ ਵਾਲਾ ਨੰਬਰ ਕਿਹਦਾ ਆ ਜਾ ਦਵਿੰਦਰ ਆ ਭਾਬੀ ਉਰੇ ਵੀ ਆਉਣਾ ਆ ਜਾ।
ਇਸ ਘਰ ਵਾਲੇ ਵੀ ਮਕਲਾਵੇ ਵਾਲੇ ਆ ਬਾਕੀ
ਸ਼ੂਟ ਹੋਣ ਲੱਗਿਆ ਸ਼ੁਰੂ।
ਫੋਨ ਆਦੇ ਸਾਂਭੋ ਬਈ ਉੱਥੇ। ਉਹਦੇ ਵਿੱਚ ਆਉਣਗੇ ਉਧਰ ਰੱਖਿਓ।
ਨਾਲੇ ਕਮਾ ਵੀ ਰੱਖਿਆ।
ਆ ਲੋਕੇਸ਼ਨ ਆ।
ਹਾਂਜੀ ਮਾਮਾ ਜੀ ਕੀ ਕਹਿਣਾ ਚਾਹੋਗੇ?
ਕਹਿਣਾ ਮੈਂ ਇਹ ਚਾਹਾਂਗਾ ਕਿ ਮਕਲਾਵੇ ਦਾ ਸ਼ੂਟ ਸ਼ੁਰੂ ਹੋ ਚੁੱਕਿਆ। ਬਸ ਤੇ ਹੁਣ ਪਹਿਲਾ ਸੀਨ ਸ਼ੁਰੂ ਕਰਨ ਲੱਗੇ ਅੱਜ। ਕਿੰਨਵੇਂ ਐਪੀਸੋਡ ਦਾ ਇਹ ਕਿੰਨੇ ਪਾਤੇ ਆਪਾਂ? 14 ਪਾਤੇ ਕਿ 15ਵੇਂ ਦਾ?
ਹਾਂ 16ਵੇਂ ਦਾ ਮੈਨੂੰ ਲੱਗਦਾ।
15ਵੇਂ ਦਾ ਪਤਾ ਨਹੀਂ ਹਾਂ 15ਵੇਂ 16ਵੇਂ ਦਾ ਐਪੀਸੋਡ ਦਾ। ਸ਼ੂਟ ਆ ਸ਼ੁਰੂ ਤੇ ਬਾਕੀ ਹੁਣ ਤੁਸੀਂ ਦੇਖੋਗੇ ਸੀਨ ਦੇ ਦੌਰਾਨ ਕੀ ਹੁੰਦਾ ਹਨਾ? ਚਲੋ ਜੀ
ਬਾਈ ਤੁਹਾਡਾ ਕੀ ਰੋਲ ਆ?
ਮੇਰਾ ਮਨਿੰਦਰ ਦੇ ਬ੍ਰਦਰ ਦਾ ਕਰੈਕਟਰ ਹੈ ਜੀ।
ਆਓ ਚੱਲੀਏ ਮੰਜਾ ਬਣਾ ਲਿਆ।
ਠੀਕ ਆ। ਤੁਹਾਡਾ ਕੀ ਕਰੈਕਟਰ ਹੈ ਜੀ?
ਮੈਂ ਮਨਿੰਦਰ ਦੀ ਮੰਮਾ ਜੀ।
ਤੁਹਾਡਾ ਜੀ
ਮੈਂ ਮਨਿੰਦਰ ਦੀ ਸੱਸ ਮਨਿੰਦਰ
ਤੁਹਾਡਾ ਜੀ?
ਮੈਂ ਮਨਿੰਦਰ ਦੀ ਭੂਆ ਹਾਂ ਜੀ।
ਬਾਈ ਜੀ ਦਾ ਕੀ ਕਰੈਕਟਰ ਹੈ ਜੀ?
ਮੇਰਾ ਕਰੈਕਟਰ ਕਿੱਕਰ ਸਿੰਘ ਦਾ।
kikker singh
ਠੀਕ ਹੈ ਜੀ।
ਹੂੰ ਇੱਥੇ ਲਾ ਲਓ
ਮਨਿੰਦਰ ਦਾ ਜੇਠ। ਜੋ ਧੱਕੇ ਨਾਲ ਮਨਿੰਦਰ ਨੂੰ ਵਿਆਹੁਣਾ ਚਾਹੁੰਦਾ ਹੈਗਾ।
ਹਾਂਜੀ ਸਾਈਡ ਦੇ ਦਿਓ ਜੀ।
ਠੀਕ ਹੈ ਜੀ।
ਅੱਜ ਨਵਾਂ ਚਾਦਰਾ ਬਾਈ।
ਪੈਰ ਬਾਹਰ ਕੱਢ ਦੇ ਯੈਸ ਨਵੀਂ ਚਾਦਰ।
ਪ੍ਰਮੋਸ਼ਨ ਕਰਾਂ ਫਿਰ ਨਵੇਂ ਚਾਦਰੇ ਦੀ
ਨਾ ਨਿਊ ਚਾਦਰਾ ਦੇਖੋ। ਦੇਖ ਮੇਰੀ ਚਾਦਰ।
ਮੇਰੇ ਚਾਦਰਾ ਨਹੀਂ ਦੇਖਿਆ ਤੁਸੀਂ ਕਿ
ਨਾ ਨਾ ਨਾ। ਸ਼ੀਲਾ ਸ਼ੀਲਾ ਕੀ ਜਵਾਨੀ। ਆ ਜਾ ਵੀ ਆ ਜਾ ਉਧਰ ਪਿਓ ਆ ਗਿਆ। ਪਿਓ ਦਿਖਾ
ਨੀਲਾ ਮੂਰਤੀ ਆ ਗਈ
ਇਧਰ ਆਇਆ ਲਾਇਆ ਮੰਜਾ ਵੀ ਇਹ ਕਿਹੜੇ ਹਿਸਾਬ ਨਾਲ ਲਾਇਆ ਮੰਜਾ?
ਉਧਰ ਮੋਕ ਮਾਰ ਰਹੀ ਹੈ
ਹਾਂਜੀ ਬਾਈ ਤੁਹਾਡਾ ਕੀ ਕਰੈਕਟਰ ਹੈ ਜੀ?
ਉਧਰ ਮੰਜਾ ਲਾਉਣ ਨੂੰ ਕਿਹਨੇ ਕਿਹਾ ਸੀ? ਆ ਆ ਚੱਕ ਕੇ ਬਣਾ ਕੇ ਥੋੜਾ ਮੰਜਾ ਇੱਥੇ ਲੱਗ ਜੂਗਾ। ਆ ਰੱਖ ਡਰਮ ਪਰਾਂ ਕਰੋ
ਮੇਰਾ ਹੈਗਾ ਜੀ ਬਿੰਦਰ ਬਾਈ ਦਾ।
ਠੀਕ ਹੈ ਜੀ।
ਮੈਂ ਬਿੰਦਰ ਬਾਈ ਮੇਰਾ ਨਾਮ ਵੀ ਬਿੰਦਰ ਬਾਈ ਆ।
ਇਹ ਤਾਂ ਹੱਥ ਲਾਉਣ ਨੂੰ ਵੀ ਡਰਦੇ ਨੀਲਾ ਡਰਮ ਆ ਉਹ ਨੀਲਾ ਡਰਮ ਦਿਖਾ ਦੇ।
ਉਹ
ਨੀਲੇ ਡਰਮ ਤਾਂ ਦੋ ਪਏ ਆ ਮੇਰੇ ਹਿਸਾਬ ਦੋ ਪਏ ਆ। ਇਹ ਤਾਂ ਖੌਫ ਹੀ ਬਹੁਤ ਆ ਨੀਲੇ ਡਰਮ ਦਾ।
ਬਹੁਤ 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 ਚਲੋ ਬਸ ਯਾਰ ਸਨੀ ਹੁਣ ਟੌਪਿਕ ਤੇ ਆ ਜਾਈਏ ਬਸ ਬਲੌਗ ਬੰਦ ਕਰ ਦੇ ਯਾਰ ਇੱਥੇ ਉਧਰ ਲੰਘੋਗੇ ਕਿਵੇਂ?
ਕਹਿੰਦੇ ਇਹ ਆਧਾਰ ਕਾਰਡ ਤੇ ਮਿਲਣ ਲੱਗ ਗਿਆ
ਤਾਂ ਕਰਕੇ ਕਹਿੰਦਾ ਗਾ ਬਾਈ ਉੱਥੇ ਮਗਰਲੇ ਪਾਸੇ ਜਾ ਖੜੋ ਤੇ ਤੰਗਲੀ ਲੈ ਕੇ। ਉਹ ਉੱਥੇ ਪਿੱਛੇ।
ਉੱਥੇ ਤੰਗਲੀ ਜਾ ਕੇ ਕਿਹਨੇ ਖੜਨਾ ਠੀਕ ਆ
ਤੂੰ ਆੜਾ ਕੁਛ ਮਰਜ਼ੀ ਕੰਮ ਕਰੋ। ਠੀਕ ਹੈ? ਤੇ ਇੱਥੇ ਬੈ- ਆਪਣਾ ਬੈਠੋ ਬਾਈ।
ਫੇਰ ਇਹਨੂੰ ਫੇਰ ਇਹਨੂੰ ਐ ਚੜਾ ਲਓ।
ਤੁਹਾਡੇ ਮੋਢੇ ਤੇ ਪਰਨਾ ਪੁਰਨਾ ਹੈ ਨਹੀਂ ਕੋਈ?
ਉੱਥੇ ਹੀ ਪਏ ਆ। ਲਿਆਵਾਂ?
ਮੈਨੂੰ ਤਾਂ ਐਂ ਲੱਗਦਾ ਜਿਵੇਂ ਬੈਗ ਇੱਥੇ ਪਿਆ
ਲਿਆਵਾਂ? ਨਹੀਂ ਉਧਰ ਪਏ ਆ। ਉੱਤੇ ਪਏ ਆ ਬੈਗ ਦੇ ਵਿੱਚ ਉੱਪਰ ਦੇ
ਚੱਕ ਲਿਓ ਹਾਂ ਇਕੱਠੀ ਜਿਹੀ ਕਰਦੀ ਪਰਾਂ ਨੂੰ ਥੋੜੀ ਹੈ। ਹਜੇ ਨਹੀਂ ਸੀਨ ਚ ਕਰਦੀ।
ਸੀਨ ਚ ਹੀ ਕਰਾਂਗੇ।
ਤੇ ਭੂਆ ਤੁਸੀਂ ਬੈਠੋਗੇ ਇੱਥੇ। ਆ ਕੇ ਬੈਠੋ ਇੱਕ ਵਾਰ। ਇਹ ਇੱਥੇ ਬਹਿ ਗਏ ਠੀਕ ਹੈ। ਤੁਸੀਂ ਮੈਡਮ ਆ ਕੇ ਖੜੋਗੇ ਇਸ ਥਾਂ ਬਾਈ ਤੁਸੀਂ ਥੋੜੇ ਅੱਗੇ ਹੋ ਜਾਓ। ਇਹ ਸਨੀ ਤੂੰ ਆਏਂਗਾ ਉਰਲੀ ਸਾਈਡ ਭੂਆ ਥੋੜੇ ਪਿੱਛੇ ਪਰਾਂ ਨੂੰ ਹੋ ਜਾ।
ਦੇ ਉੱਥੇ
ਹਾਂ ਹੋਰ ਪਰਾਂ ਨੂੰ ਹੋ ਜਾ। ਹਾਂ ਜੋ ਇੱਕ ਪੈਰ ਤਾਂ ਤੱਕ ਬੈਠ ਆ ਜਾਂਦੇ ਫੋਨ ਤਾਂ।
ਉਹਨੇ ਤਾਂ ਮੰਮਾ ਇਹਦੇ ਤੇ ਹੀ ਕਰ ਦਿੰਦਾ ਮੈਨੂੰ ਲੱਗਦਾ ਉਦੋਂ ਤਾਂ ਸਿੰਗਲ ਸਿੰਗਲ ਜਾਣਾ
ਚਲੋ ਫਿਰ ਜਾਓ ਹੱਥ ਅਹ, ਆਪਣਾ ਇਹ ਰਸੋਈ ਕੰਨੀ ਕਰ
ਮੈਂ ਜਵਾਬ ਦੇਣਾ ਕੀ ਹੈ
ਨਾ ਹਾਂ ਕਰ ਦੇ ਤੂੰ ਕਿ ਜਿਵੇਂ ਭਾਬੀ ਤੁਹਾਨੂੰ ਠੀਕ ਲੱਗੇ ਮੈਂ ਕਰ ਲਓ।
ਇੱਕ ਵਾਰ ਤਾਂ ਨਾ ਜੇ ਕਰਦਾ।
ਹੈ?
ਇੱਕ ਵਾਰ ਤਾਂ ਨਾ ਜੇ ਕਰਦਾ।
ਹਾਂ ਇਹ ਤਾਂ ਨਾ ਨੁੱਕਰ ਜੀ ਕਰਾਂਗੇ ਫਿਰ ਸਮਝਾਊ ਨਾ ਤੈਨੂੰ। ਵੀ ਐਂ ਕਰਕੇ ਆ ਗੱਲਬਾਤ ਆ ਰਾਜ ਸਮਾਜ ਦੇ ਵਿੱਚ ਐਵੇਂ ਤਾਂ ਗੋਡਾ ਦੁਖਣ ਲੱਗ ਗਿਆ ਸੀ।
ਮੈਂ ਚਾਹ ਪੀ ਆਂਦੀ ਬਾਈ।
ਬੋਲ ਵੀ ਕੁਛ ਵੀ ਹਾਂਜੀ ਦੋਸਤੋ ਅੱਜ ਬਰਾਟ ਮਹਿਲ ਦੀ ਟੀਮ ਹੈ ਜੀ ਅੱਜ ਇਹਨਾਂ ਦਾ ਸ਼ੂਟ ਹੈ ਜੀ ਤੇ ਆ ਸਾਰੀ ਇਹਨਾਂ ਦੀ ਟੀਮ ਹੈ ਮੇਨ ਐਕਟਰੈਸ ਮੈਂ ਹਾਂ ਜੀ ਇਹ ਚ ਮੇਨ ਜੋ ਹੀਰੋਇਨ ਹੋਤੀ ਹੈ।
ਇਹ ਪਹਿਲਾ ਦਿਨ ਆ ਨਾ ਮੇਰਾ।
ਇਹ ਮੇਰੀ ਗੱਲ ਸੁਣੋ ਤੁਹਾਨੂੰ ਮੈਂ ਗੱਲ ਹੋਰ ਦੱਸਦਾ ਜਿੰਨੇ ਬਲੌਗ ਦੇਖਣ ਵਾਲੇ ਆ ਦੇਖੋ ਤੁਸੀਂ ਮੈਨੂੰ ਬੇਸ਼ੱਕ ਚੰਗਾ ਕਹਿੰਦੇ ਮਾੜਾ ਕਹਿੰਦੇ ਪਰ ਇਹ ਮੇਰੇ ਬੱਚਿਆਂ ਦੀ ਥਾਂ ਤੇ ਆ।
ਹਾਂਜੀ।
ਬੱਚੀ ਹੈ ਮੇਰੀ ਠੀਕ ਹੈ ਨਾ?
ਇਹ ਇਹ ਤਾਂ ਇੱਕ ਸਟੋਰੀ ਹੈ।
ਗਲਤ ਨਾ ਬੋਲਿਆ ਕਰੋ
ਹਾਂਜੀ। ਇਹ ਤਾਂ ਸਟੋਰੀ ਹੈ ਇੱਕ ਸਟੋਰੀ ਅਸੀਂ ਤਾਂ ਤੁਹਾਨੂੰ ਮਤਲਬ ਦਿਖਾਉਣਾ ਚਾਹੁੰਦੇ ਹਾਂ ਕੁਝ ਨਾ ਮਤਲਬ ਕੁਝ ਦੁਨੀਆ ਚੱਲਦਾ ਜਾਂ ਲੋਕ ਕਿੱਦਾਂ ਦੇ ਨੇ ਪਏ ਨੇ ਨਾ।
ਮੈਨੂੰ। ਸਾਡੇ ਅ, ਵੀ ਮੈਂ ਇੰਨਾ ਮਾੜਾ ਨਹੀਂ ਹੈਗਾ ਠੀਕ ਹੈ।
ਹਾਂਜੀ। ਬਹੁਤ ਵਧੀਆ ਨੇ ਸਾਡੇ
ਕਹੋ ਦੱਸੋ ਵੀ ਮੈਂ ਮਾੜਾ ਨਹੀਂ ਹੈਗਾ ਤੁਸੀਂ ਵੀ ਦੱਸੋ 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 ਨਹੀਂ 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 ਸਾਰੇ ਦੱਸੋ ਬਈ ਵੀ ਵਿਰਾਟ ਬਹੁਤ
ਨਹੀਂ ਮੈਂ ਤਾਂ ਇਹ ਕਹਿ ਰਹੀ ਆ ਜਿਹੜੇ ਕਮੈਂਟ ਕਰ ਰਹੇ ਨਾ ਉਹ ਖੁੱਬ ਕੇ ਸਟੋਰੀ 'ਚ ਕਰ ਰਹੇ ਆ।
ਇੱਕ ਗੱਲ ਹੋਰ ਦੱਸਦੀ ਜਿਹੜੇ ਐ ਕਹਿ ਰਹੇ ਵੀ ਮਾਮਾ ਜੀ ਬਹੁਤ ਵਧੀਆ ਨੇ ਉਹਨਾਂ ਨੇ 100 ਰੁਪਏ ਦਿਹਾੜੀ ਲੱਤੀ ਹੋਈ ਆ। ਜਿਹੜੇ ਜਿਹੜੇ ਵੱਧ ਕਰ ਰਹੇ ਨੇ ਬਹੁਤ ਬਹੁਤ ਵਧੀਆ ਨੇ 200 ਰੁਪਏ ਲਿਆ
ਹਾਂ ਸਹੀ ਗੱਲ ਆ।
ਜਿਹੜੇ ਓਵਰ ਐਕਟਿੰਗ ਕਰਦੇ ਆ।
ਜਿਹੜੇ ਓਵਰ ਐਕਟਿੰਗ ਕਰ ਰਹੇ ਨੇ ਠੀਕ ਹੈ ਨਾ ਤੇ ਜਿਹੜੇ ਜਿਹੜੇ ਸੁੱਤੇ ਪਏ ਨੇ ਉਹਨਾਂ ਨੇ ਪੈਸੇ ਲੈ ਕੇ ਮੁੱਕਰ ਵੀ ਗਏ ਨੇ ਉਹ ਦਿਖਾਓ ਇਧਰ ਮੂੰਹ ਮਾੜਾ ਜਿਹਾ
ਇਹ ਵੀ ਹੋ ਸਕਦਾ ਵੀ ਉਹਨਾਂ ਨੂੰ ਪੈਸੇ ਨਹੀਂ ਮਿਲੇ ਹੁਣ।
ਪੈਸੇ ਲੈ ਕੇ ਮੁੱਕਰ ਗਏ ਅਗਲੇ ਹਾਂ
ਮਾਮੇ ਦਾ 100 ਰੁਪਏ ਡੁੱਬ ਗਿਆ ਬਈ।
ਨਹੀਂ ਡੁੱਬਿਆ ਬਈ ਆ
ਆ ਕੀ ਆ ਓਏ ਆ ਕੀ ਆ ਓਏ ਆ ਕੀ ਆ ਹੈਂ, ਦੱਸੀ ਆ ਵਿੱਚ ਲੀਰੋ ਲੀਰ ਕਰੀ ਫਿਰਦਾ
ਜੁੱਤੀ ਦਿਖਾਓ ਬਾਈ ਜੀ ਦੀ
ਗੱਲ ਸੁਣਿਓ ਮੈਂ ਬਾਬੇ ਦਾ ਹੋਕਾ ਆਇਆ ਮਨਿੰਦਰ ਕਹਿੰਦੀ
ਇਹ ਜਦੋਂ ਇਧਰ ਪੈਸੇ ਆਉਣਗੇ
ਵੀਰਪਾਲ ਦਾ ਫੋਨ ਆਇਆ ਕਹਿੰਦੀ ਛੇਤੀ ਛੇਤੀ ਘ- ਘਰੇ ਜਾਓ ਕਹਿੰਦੀ ਚੁੱਪ ਕਰਕੇ ਬੰਦ ਕਰੋ।
ਹੋਰ ਬਾਬਾ ਬੰਦ ਕਰਤੇ ਨਾ।
ਠੀਕ ਹੈ। ਤੇ ਕਹਿੰਦੇ ਕਿ ਜਾਓ ਘਰੇ ਜਾ ਵੜੋ। ਨਹੀਂ ਕੋਈ ਵੀਡੀਓ ਬਣਾਉਣੀ ਹੋ ਕਹਿੰਦੀ ਮੈਂ ਕਿਹਾ ਭਾਈ ਉਹੀ ਹੁਣ ਐਂ ਕਰਦੇ ਵੀ ਇੱਕ ਵੀਡੀਓ ਉਹ ਕੱਢ ਲੈਂਦੇ ਆ। ਤੇ ਵੀ ਆਹ ਵਾਲੀ ਜਿੰਨੀ ਸਟੋਰੀ ਹੈ ਤੇ ਕੰਪਲੀਟ ਹੁਣ ਕਰਨੀ ਪਊ ਸਾਨੂੰ ਸਟੋਰੀ ਸਕ੍ਰਿਪਟ ਆਏਗੀ ਮੈਂ ਸਕ੍ਰਿਪਟ ਤਾਂ ਪੂਰੀ ਕਰਾਂਗੀ ਹੁਣ। ਇਹ ਤਾਂ ਪੈਸੇ ਵਾਲੇ ਹੋ ਜਾਣਗੇ। ਮੈਂ ਕਹਿੰਦੀ ਬਸ ਆਹ ਕਰਕੇ ਤੇ ਆਪਦੀ ਜਿਹੜੀ ਉਹ ਸਟੋਰੀ ਦੂਜੀ ਰਹਿੰਦੀ ਹੈਗੀ ਆਪਣੀ ਕਰੇਵੇ ਦਾ ਜਿੰਨਾ ਕੁ ਰਹਿੰਦਾ ਗਾ ਵੀ ਉਹ ਪੂਰੀ ਕਰਕੇ ਫਿਰ ਬੰਦ ਦੇਖੋ ਪੁੱਤ।
ਮੋਦੀ ਨੂੰ ਮਾਰ ਕੇ ਜੀ।
ਚਲੋ ਮੈਂ ਤਾਂ ਪਹਿਲ ਤੇ ਤਿਆਰ ਹਾਂ।
ਪਹਿਲਾਂ ਪਹਿਲਾਂ
ਫਿਰ ਕੀ ਹੁੰਦਾ ਉਹ ਲੋਕ ਸ਼ਰੇਆਮ ਪਾਈ ਜਾਂਦੇ ਵੀਡੀਓ ਵੀ ਮੋਦੀ ਮੋਦੀ। ਮੈਨੂੰ ਚੱਕ ਲੈਣਾ
ਹੋਰ ਕੀ ਹੈ ਸਾਡੇ ਕੋਲ ਲੈ ਦੇ ਕੇ ਸਾਡੇ ਕੋਲ ਇੱਕੋ ਹੀ ਹੀਰੋਇਨ ਆ ਭਾਈ ਹੈ?
ਹਾਂ।
ਬਈ ਗੁੱਸਾ ਨਾ ਕਰੋ ਇਹ ਗੱਲ ਗਾਂਹ ਤੱਕ ਵੀਰ ਕੱਟ ਕੇ ਨਹੀਂ ਪੈਣੀ ਚਾਹੀਦੀ ਇਸ ਤੇ ਵਾਇਰਲ
ਠੀਕ ਆ।
ਵਾਇਰਲ ਨਹੀਂ ਹੋਣੀ ਚਾਹੀਦੀ।
चलो कोई ना कुछ नहीं होता ही रहता है छोटे छोटे शहरों में बड़ी बड़ी बातें होती रहती
ਇਹੋ ਜਿਹੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ ਉਹ ਵੀ ਤਾਂ ਮੋਦੀ ਨੂੰ ਕਹੀ ਜਾਂਦੇ ਕਹਿੰਦੇ ਉਹਦਾ ਆਪਦਾ ਪਰਿਵਾਰ ਹੈ ਨਹੀਂਗਾ
जस्सी में ऐसी बातें होती रहती है जस्सी पिंड में ऐसी बात ऐसी बातें होती रहती है।
ਦੁਨੀਆ ਤੇ ਇੱਕ ਹੀ ਮੋਦੀ ਥੋੜੀ ਹੈ। ਹੋਰ
ਹੂੰ।
ऐ करके शो करता भी वही है। कह के।
ਨਹੀਂ ਵੀ ਸਾਰੇ ਆਈ ਸੁੱਖ ਸੁੱਖ ਹੱਥ ਜੋੜ ਕੇ ਨਿਬੜੀ ਜਾਵੇ ਇਹ ਕੰਮ ਸਾਰਾ।
ਭੂਆ ਜੀ ਆਹ ਛਾਪ ਦਿਓ ਪਹਿਲਾਂ ਤਾਂ।
ਹਾਂ ਤੇ ਉਹ ਮੇਰੇ ਕਿੱਟ ਲਈ ਚੱਕ ਕੇ ਉੱਥੋਂ
ਲਿਆਓ ਛਾਪ। ਐ ਤੁਸੀਂ ਪਾਉਣੀ ਕਿੱਧਰ ਗਏ ਸੱਸ ਜੀ?
ਆ ਦੇਖੋ ਜੀ ਬਲੌਗ ਦੀ ਮੇਰੀ ਛਾਪ ਲਹਾਈ ਆਉਂਦੀ
ਦੋ ਮਿੰਟਾਂ ਦੀ ਮਾਮਾ ਦੋ ਮਿੰਟਾਂ ਦੀ
ਸਾਪ ਲਹਾ ਕੇ ਫੇਰ
ਤੂੰ ਹੋਰ ਕੰਨਾਂ ਕੁੰਨਾਂ ਚ ਵਧੀਆ ਨਹੀਂ ਲੰਬੇ ਲੰਬੇ ਕੁਛ ਹੈ ਨਹੀਂ ਸੀਗੇ?
ਨਾ ਜੀ ਮੈਂ
ਆ ਦੇਖੋ ਜੀ ਨਾਲ ਨਾਲ ਲੰਗਰ ਪਾਣੀ ਦੀ ਸੇਵਾ ਕਰਵਾ ਰਹੇ ਨੇ।
ਹਾਂ। ਇਹ ਕੋਈ ਇਧਰ ਕੋ ਵਿਛਾ ਦੀਜੀਏ
ਆ ਨਾਲ ਬਾਈ। ਪਾਣੀ ਦੀ ਸੇਵਾ ਕਰਦੇ ਹੋਏ।
ਪਾਣੀ ਦੇ ਸੇਵਾ ਤੇ ਜਾਲੇ ਲਾ ਕੇ ਲਿਆ ਦੇਖ ਡੋਲੀ ਤੇ
ਤੇ ਮੂੰਹ ਤੇਰਾ ਕਰ ਲੋ ਕਿਉਂ ਨਿਸ਼ਾਨਾ ਨਹੀਂ ਤੇਰਾ ਅੰਨਾ ਚੌਂ ਦੇਵੇ।
ਤੇ
ਫੜ।
ਆ ਦੇਖੋ ਜੀ ਕਿੱਕਰ ਸਿੰਘ ਦੇ ਲੱਪੜ ਮਾਰਦੀ ਮਾਰਦੀ ਨੇ ਕੈਨੀ ਮਾਰੀ ਸੀ ਪਾਣੀ ਵਾਲੀ।
ਉੱਠੋ ਜੀ।
ਆ ਦੇਖੀ ਮੰਦਰ ਤਾਂ ਚਾਲੇ ਸ਼ੂ ਕਰਤਾ।
ਬਾਈ ਮੰਜੇ ਤੇ ਚਾਦਰ।
ਤੁਸੀਂ ਹੋ।
ਬੈਠਾ ਤਾਂ ਤੁਸੀਂ ਹੋ ਕਿਹੜਾ ਕੋਈ ਤੂੰ
ਵੀ ਉਹਨਾਂ ਨੇ ਕੀਤਾ ਹੈ।
ਦੇਖੋ ਜੀ ਮੈਂ ਤੁਹਾਨੂੰ ਗੱਲ ਦੱਸਦਾ।
ਮਨਿੰਦਰ ਪਾਪਾ ਕਰਦੇ
ਮੈਂ
ਪਾਣੀ ਪੀਣਾ ਮੈਂ ਹੁਣ ਪਾ- ਪਾਣੀ ਪੀ ਲਾਂ
ਉਰਾ ਕਰਦੇ ਕਿੰਨੀ
ਆਪਣੇ ਉਸ ਤੋਂ ਇਹ ਅਹ, ਇੱਕ ਚੈਨ ਕਰਵਾਈ ਹੈ ਤੇ
ਇਹ ਮਾਮਾ ਜੀ ਮੈਨੂੰ ਦੇ ਦੇ ਨੇ।
ਠੀਕ ਹੈ।
ਪਹਿਲੇ ਨੀਤ ਮਾਰ ਲਓ।
ਮੈਨੂੰ ਇਹ ਦੱਸਿਓ ਵੀ ਮੇਰੀ ਪਹਿਲੀ ਕਮਾਈ ਦੀ ਇਹ ਚੈਨ ਹੈ ਕਿਵੇਂ ਲੱਗ ਰਹੀ ਹੈ ਤੁਹਾਨੂੰ?
ਮੈਡਮ ਮੈਂ ਦਿਓ ਗਲਾਸ
ਕਿੱਡੀ ਕੁ ਸੋਹਣੀ
ਤੇ ਜੇ ਕੋਈ ਇੱਛੁਕ ਹੈਗਾ ਸਾਨੂੰ ਗੋਲਡ ਕਰਵਾ ਕੇ ਦੇ ਸਕਦਾ।
ਮੈਨੂੰ ਵੀ ਪੱਦੇ ਦਾ ਪਾਣੀ
ਹਨਾ ਮਾਮਾ?
ਪਾਣੀ ਦੇ ਦੇ
ਹੂੰ।
ਜਿਨ੍ਹਾਂ ਨੂੰ ਅਸੀਂ ਜ਼ਿਆਦਾ ਪਿਆਰੇ ਲੱਗਦੇ ਆ।
ਇਹ ਮੈਂ ਅੱਜ ਪਹਿਲੀ ਵਾਰੀ ਪਾ ਰਿਹਾ। ਠੀਕ ਹੈ ਜੀ।
ਆ ਮੇਰੀ ਛਾਪ ਜੀ ਮੈਂ ਛਾਪ ਕਰਾਈ ਹੈ। ਮੈਂ ਵੀ ਪਹਿਲੀ ਵਾਰ ਪਾ ਰਹੀ ਹਾਂ ਦੇਖੋ।
ਇਹ ਆ ਲਓ ਜੀ।
ਆਊਗੀ ਮੈਂ
ਮੈਨੂੰ ਦੱਸਿਓ ਕਿਵੇਂ ਲੱਗੂਗੀ?
ਜੇ ਦਿਸੂਗੀ ਤਾਂ।
ਧੌਣ ਮੋਟੀ ਆ।
ਦੇਖੀ ਦਿਖ ਰਹੀ ਹੈ ਕਿ ਨਹੀਂ?
ਦੇਖ ਰਹੀ ਹੈ ਦੇਖ ਰਹੀ ਹੈ।
ਹੈ ਕਿਤੇ ਤਾਂ, ਅਹ, ਸਾਡੇ ਵਾਲੀ ਸ਼ੈਫੀ ਦੇ ਗਲ ਦੇ ਵਿੱਚ ਨਾ ਬਰੀਕ ਜਿਹਾ ਲਿਆ ਕੇ ਉਹ ਅਹ, ਪਾਤਾ ਸੀ ਪਟਾ।
ਘੈਂਟ ਲੱਗ ਰਹੀ ਹੈ ਜੀ।
ਉਹਦੇ ਵਾਲਾਂ 'ਚ ਹੀ ਲੁਕ ਗਿਆ ਥੱਲੇ ਵਿੱਚ ਵੜ ਗਿਆ। ਕਿਵੇਂ ਲੱਗ ਰਿਹਾ ਮੈਂ?
ਮਾਮਾ ਜੀ ਐਂ ਕਰਕੇ ਬੈਠੇ ਫਿਰ
ਵਧੀਆ ਵਾ।
ਚੈਨ ਦੇਖ ਰਹੀ ਹੈ
ਦਿਸਣੀ ਐਂ ਕਰ ਲਈ ਫਿਰ ਲੁਕ ਜੂ
ਪੂਰਾ ਘੈਂਟ ਮਾਮਾ।
ਔਰ ਮੈਂ ਤੁਹਾਨੂੰ ਆਇਆ ਕਹਿੰਦਾ ਸੀਗਾ
ਹਾਂ ਮਾਮਾ
ਹਾਂ
ਵੀ ਗੁਰਬੇ ਇੱਧਰਲਾ ਸੀਨ ਲਾਉਣ ਤੋਂ ਬਾਅਦ ਤੁਸੀਂ ਇੱਧਰਲਾ ਸੀਨ ਲਾਉਣਾ ਤੂੰ ਪਾਣੀ ਪੀ ਕੇ ਫਿਰ ਮੈਨੂੰ ਪਾਣੀ ਦੇਣਾ ਠੀਕ ਹੈ ਭਾਈ?
ਹਾਂਜੀ ਹਾਂ ਹਾਂ ਸਰ ਹਾਂ ਵੈਸੇ ਦਿਖ ਰਹੀ ਹੈ ਕਿ ਸਾਨੂੰ
ਚੈਨ ਬਸ ਚੈਨ ਦਿਸਣੀ ਚਾਹੀਦੀ ਆ ਹੋਰ
ਮੈਨੂੰ ਆਈ ਨੋ
ਇਹ ਇਹ ਜਿਹੜੀ ਚੈਨ ਆ ਬਾਈ ਜੀ ਇਹ ਕੋਈ ਬਹੁਤ ਹੀ ਜ਼ਿਆਦਾ ਮਹਿੰਗੀ ਨਹੀਂ ਹੈ ਬਸ ਸੋਨੇ ਦਾ ਰੇਟ ਤੁਸੀਂ ਦੇਖ ਲਓ ਕਿੰਨਾ ਕਾ ਉਹਦੇ ਮੁਤਾਬਕ ਤਾਂ ਆਹ ਐਵੇਂ ਹੀ ਆ ਕਿਉਂਕਿ ਇਹ ਸਿਰਫ 1500 ਰੁਪਏ ਦਾ ਪ੍ਰਤੀ ਆਈ ਇਹ ਚੀਜ਼ ਇੱਕ ਹੋਰ ਦਿਖਾਉਣੇ ਹਟ ਜਾ ਤੁਹਾਨੂੰ ਇਹ ਉਹ ਮੇਰੇ ਫਿੱਟ ਨਹੀਂ ਆਈ ਹਾਂ ਇਹ ਆਈ ਹੈ ਇਹ ਇਹ ਸਾਡੀ ਪ੍ਰਮੋਸ਼ਨ ਦੀ ਚੀਜ਼ ਹੈ ਪ੍ਰਮੋਸ਼ਨ ਕਰਾਂਗੇ ਬਟ ਇਹ ਪ੍ਰਮੋਸ਼ਨ ਬਲੌਗ 'ਚ ਨਹੀਂ ਕਰਨੀ ਦੂਜੇ ਚੈਨਲ ਤੇ ਕਰਨੀ ਹੈ।
ਉਹ ਮਾਮੇ ਜੀ ਦੀ ਫਿੱਟ ਨਹੀਂ ਆਈ। ਉਹ ਅਸੀਂ ਉਹ ਅਸੀਂ ਨੱਪ ਲਈ।
ਉਹ ਹੁਣ ਮੈਨੂੰ ਐਂ ਦੱਸੋ ਵੀ ਆ ਜਿਹੜੇ ਮੇਰੇ ਪ੍ਰਮੋਸ਼ਨ ਲਈ ਭੇਜੀ ਆ ਚੀਜ਼ ਤੇ ਮੈਂ ਗਰਮੀ ਬੜੀ ਆ ਯਾਰ ਇੱਕ ਤਾਂ ਬਸ ਪੁੱਛ ਹੀ ਨਾ। ਗਰਮੀ ਬਹੁਤ ਆ ਸਮੀ ਤੇ ਮੈਂ ਤੁਹਾਨੂੰ ਐਂ ਕਹਿੰਦਾ ਸੀਗਾ ਵੀ ਇਹ ਹੁਣ ਮੈਂ ਕਿਵੇਂ ਪ੍ਰਮੋਸ਼ਨ ਕਰਾਂ?
ਹਮ ਲਾ ਕੇ ਚੈਨ ਜੀ ਫੜਾਓ ਮੈਂ ਕਰ ਲਾ ਲਾ
ਮੇਰੇ ਆ ਉਂਗਲ ਚ ਆਉਂਦੀ ਨਹੀਂ ਪਈ। ਮੈਨੂੰ ਐਂ ਦੱਸੋ ਮੈਂ ਕਿਵੇਂ ਪ੍ਰਮੋਸ਼ਨ ਕਰਾਂ?
ਬਾਰ ਬਾਰ ਕਹਿੰਦੇ ਹੈ ਬਈ
ਮਾਮਾ ਇੱਥੇ ਹੁੱਡ ਜਿਹਾ ਵੜਦੇ ਨੇ ਉਂਗਲਾਂ ਦਾ
ਉੱਡ ਜਾਏ ਮੈਂ ਹਾਂ
ਬਾਰ ਬਾਰ ਕਹਦਿਆ ਕਰੋ ਕੀੜੀ ਚੜ ਗਈ ਕੀੜੀ ਚੜ ਗਈ।
ਆ ਮਾਮੇ ਨੇ ਮੈਨੂੰ ਗਿਫਟ ਕਰਤੀ
ਚੇਨ ਦਿਖਾਉਣ ਦੇ ਮਾਰੇ ਕਹਦਿਆ ਕਰੋ ਕੀੜੀ ਚੜ ਗਈ।
ਨਾ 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 ਆਹ ਲੈ ਲੈ ਭਰਾਵਾ ਹਾਂ ਨਾ ਲੈ।
ਆ ਮੈਨੂੰ ਗਿਫਟ ਕਰਤੀ ਮਾਮੇ ਨੇ।
ਮੈਂ ਕਿਹਾ ਆਹ ਲੈ ਲੈ ਹਾਂ ਨਹੀਂ ਲੈਣੀ।
ਮਾਮੂ ਆਹ ਮੈਨੂੰ ਦਿਓ ਚੈਨ ਜੀ ਮੈਂ ਪਾਉਂਗੀ ਸੋਹਣੀ ਲੱਗੂ ਮੇਰੇ ਪਾਈ ਹਾਂ ਉਹਨੂੰ ਦੇਉਂਗੀ ਮੈਂ ਆ ਸੀ ਆ ਸੀ ਅਸੀਂ ਆ ਲਓ ਮ- ਆ ਬਈ ਆ ਡੱਬੀ ਸਾਨੂੰ ਦਿਓ ਅਸੀਂ ਅਮੀਰ ਆ ਨਾ ਇਹਨਾਂ ਕੋਲ ਡੱਬੀ ਨਹੀਂ ਬਿਨਾਂ ਡੱਬੀ ਤੋਂ ਲੈ
ਕੀ ਨਹੀਂ ਆਹ ਆਹ ਤਾਂ ਤੁਸੀਂ ਉਹ ਕਰ ਲਿੱਤੇ ਤੁਹਾਡੇ ਕੋਲ ਚਾ- ਹੈਗੀ ਨਾ ਮੁੰਦਰੀ? ਠੀਕ ਹੈ ਇਹ ਆ ਲਓ ਜੀ।
ਅੱਛਾ ਅਸੀਂ ਬਿਨਾਂ ਡੱਬੀ ਤੋਂ ਆਏ ਹਾਂ ਆ ਮੇਰੇ ਘਰ ਵਾਲਾ ਤਾਂ ਆਰਮੀ ਚ ਆ ਤੇ ਅਸੀਂ ਗਰੀਬ ਕਿਵੇਂ ਹੋ ਗਏ ਜੀ
ਆ ਲਓ ਜੀ ਤੁਸੀਂ। ਤੁਹਾਡੇ
ਹੂੰ।
ਤੁਸੀਂ ਚੈਨ ਪਾ ਦਿਓ ਕੁੜੀ ਨੂੰ।
ਹਾਂ ਹਨਾ?
ਹਾਂ ਚੈਨ ਪਾ ਦੋ।
ਤੇ ਹੋਰ ਮੈਂ ਤਾਂ ਐਵੇਂ ਐਵੇਂ
ਤੁਸੀਂ ਚੈਨ ਪਾਇਓ ਕੁੜੀ ਨੂੰ ਨਹੀਂ ਛਾਪ
ਇਹ ਚ ਇਹ ਚ ਛਾਪ ਰੱਖ ਲਓ।
ਇਹ 'ਚ ਕਿਵੇਂ ਸ਼ਾਮ ਰੱਖੀ ਜਾਊਗੀ ਸ਼ਾਮ
ਤੁਹਾਡੀ ਹੈ।
ਤੇ ਫਿਰ ਮਾਮਾ ਡੱਬੀ ਫਿਰ
ਸਾਫ ਤਾਂ ਆਪਣੀ ਹੈ।
ਤੁਸੀਂ ਪਾਓਗੇ ਪ੍ਰਾਹੁਣੇ ਨੂੰ
ਅੱਛਾ ਤੁਹਾਡੇ ਵਾਲੀ ਕੁੜੀਆਂ ਵਾਲੀ ਸ਼ਾਮ ਦਿਓ।
ਮਾਤਾ ਫਿਰ ਚੇਨ ਜਾਣ ਲੱਗੇ ਫੜ ਲਿਓ ਆਪਣੀ ਲੜਾਈ ਵੇਲੇ।
ਹਾਂ ਆਪਾਂ ਲੈ ਜਾਣੀ ਆ ਇਹ ਲੜਾਈ ਕਿਤੇ ਲੜਾਈ ਵੇਲੇ ਆਪਣੀ ਛਾਂਪ ਵਿੱਚ ਹੀ ਰਹਿ ਜੇ
ਤੇ ਮੰਮੀ ਆਈ ਆਈ ਕਿਆ ਆ ਲਓ ਭੂਆ ਜੀ ਤੁਸੀਂ ਦੇ
ਹੂੰ ਵਿੱਚ ਹੀ ਰਹਿ ਜੇ।
ਹੁਣ ਇਹ ਦੇਖ ਲੈ ਭੌਂਕੀ ਚੱਲ ਸਾਰਾ ਕੁਝ
ਹਾਂ ਪਹਿਲਾਂ ਪਾਉਂਗੇ ਪਰ ਆਪਾਂ ਦਿੰਦੇ ਨਹੀਂ ਮਨਿੰਦਰ ਇਹਨਾਂ ਨੂੰ ਜਗ੍ਹਾ ਸਾਫ
ਛਾਂਪ ਤੇ ਚੈਨ ਕਿਤੇ ਵਿੱਚੇ ਰਹਿ ਜੇ ਆਪਣੀ।
ਇਹ ਸਾਰਾ ਕੁਝ ਐਡਿਟ ਕਰਨਾ ਪਊਗਾ ਹੁਣ ਪਤਾ ਚਲੋ ਸਾਰੇ ਨੇ ਆ ਗਏ ਆਪਾਂ ਹੁਣ
ਆ ਚੈਨ ਤੇ ਸਾਫ ਦੇਣਾ ਨਹੀਂ
ਨਹੀਂ ਮਾਮਾ ਤਾਂ ਨਾਰਮਲ ਕਰ ਲੈਂਦਾ।
ਕਿਉਂ ਮੰਮੀ ਕਿਵੇਂ ਕਿਹੜਾ ਕਰਨਾ ਮਾਮਾ
ਕਿਉਂਕਿ ਉਹਨੇ ਸਟੋਰੀ ਵੀ ਐਕਸਪਲੇਨ ਕਰ
ਇੱਥੇ ਕਰ ਲੈਂਦੇ ਆ।
ਨਹੀਂ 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 नहीं नहीं अभी नहीं क्लाइमैक्स तो बड़ा है अभी
ਨਹੀਂ ਨਹੀਂ ਅਭੀ ਨਹੀਂ ਲਓ ਜੀ
ਉੱਠੋ ਮਾਮਾ
ਧਮਾਕਾ ਤਾਂ ਬਾਕੀ ਹੈ ਰੇ।
ਆ ਜਾ ਵੀ ਘਰ ਵਾਲੇ।
ਚਲੋ
ਨਕਲੀ ਵਾਲਾ। ਨਕਲੀ ਘਰ ਵਾਲਾ। ਚੀਰ ਕਰਕੇ ਛੇਤੀ ਉੱਠ ਮਾਮਾ ਪੁਲਿਸ ਵਾਲੀਆਂ ਗੱਡੀਆਂ।
ਜਾਨਾ ਹੁਣ ਮੈਂ।
ਓਹੋ।
ਨੀਤ ਹੈ ਉਹਦੀ ਸਨੀ ਦੀ।
ਬੜੀ ਮਾੜੀ ਨੀਤ ਵਾਲਾ
ਇੱਧਰ ਭੂਆ ਨੂੰ ਵਿਚਾਰੀ ਨੂੰ ਬਹੁਤ ਟੈਨਸ਼ਨ ਹੋ ਰਹੀ ਆ ਕਹਿੰਦੀ ਗੱਡੀਆਂ ਘੂ ਘੂ ਕਰਦੀਆਂ ਨੇ ਮੈਂ ਕਿਹਾ ਪੁਲਿਸ ਵਾਲੀਆਂ ਨੇ ਜੀ ਕਿਉਂ ਟੈਨਸ਼ਨ ਲੈਤੀ ਆ
ਇਹ ਤਾਂ ਐਂਬੂਲੈਂਸ ਵਾਲੀ ਹੈ ਐਂਬੂਲੈਂਸ।
ਹੂੰ ਐਂਬੂਲੈਂਸ
ਕੁਛ ਨਹੀਂ ਹੁੰਦਾ ਜਿਹੜਾ ਕੁਛ ਬਣੂਗਾ ਬਣ ਜਾ
ਮੈਨੂੰ ਪਾਣੀ ਪਿਆਇਓ ਜਰਾ ਪਾਣੀ ਦਾ ਗਲਾਸ।
ਸਨੀ ਮੈਂ ਤੈਨੂੰ ਐਂ ਕਹਿੰਦੀ ਸੀ ਅੰਕਲ ਨੂੰ
ਆ ਵੱਜ ਜੀ ਕਿੱਥਾਂ
ਤੂੰ ਲਿਆ ਮਾਮੇ ਨੂੰ ਪਾਣੀ
ਫੋਨ ਕਰਦੇ ਵੀ ਕੈਂਟਰ ਲੈ ਕੇ ਆ
ਲਓ ਆਪਾਂ ਵੀ ਪਾਣੀ ਪੀਏ।
ਮੈਂ ਬੱਠਲ ਲਿਆ ਮਾਰੇ ਮਾਰੇ
ਕਿਹਨੂੰ ਕਹਿਤਾ?
ਮਾਮੇ ਨੂੰ ਕਹਿ
ਪਾਣੀ ਪਾਣੀ ਪੀ ਲਈਏ ਆਪਾਂ ਵੀ।
ਹੋਰ ਆ ਦੇਖੋ ਹੋ ਗਏ ਬਾਈ
ਹਾਂ ਹੋ ਗਿਆ
ਕੁਛ ਨਹੀਂ ਹੋਇਆ।
ਹੋ ਗਿਆ ਮਾਮੇ
ਨਹੀਂ ਹੋ ਗਏ ਸਾਰਾ
ਚਲੋ ਜੀ।
ਹੋ ਗਿਆ ਹੋ ਗਿਆ ਬੰਦ ਬੰਦ
ਬੰਬ ਬੰਦ ਹੋ ਗਏ ਮੇਰੇ ਬੇਟੇ ਦਾ ਵੀ ਫੋਨ ਆਇਆ ਸੀ ਹੋ ਗਏ ਵੀ ਆਇਆ ਸੀ ਮੇਰੇ
ਚਲੋ ਵਧੀਆ ਗੱਲ ਹੈ, ਪੰਪ ਬੰਦ ਹੋ ਗਿਆ ਤਾਂ ਚੰਗੀ ਗੱਲ ਹੈ। ਮੈਂ ਮੈਨੂੰ ਮੈਂ ਤੈਨੂੰ ਇਹ ਗੱਲ ਕਹਿੰਦਾ ਸੀ ਵੀ ਤੂੰ ਚਿੱਟੇ ਕੱਪੜੇ ਪਾ ਕੇ ਚਿੱਟੀ ਚਾਦਰ ਦੇ ਉੱਤੇ ਬਹਿ ਗਿਆ ਤੂੰ ਮਾੜੀ ਜਿਹੀ ਪੱਗ ਪੁੱਗ ਬੰਨ
ਪੰਪ ਬੰਦ ਹੋ ਗਏ ਯਾਰ ਮੈਂ ਡੀਜ਼ਲ ਹੀ ਨਹੀਂ ਪਵਾਇਆ ਗੱਡੀ 'ਚ
ਮੈਂ ਤਾਂ ਆਪ ਨਹੀਂ ਪਵਾਇਆ।
ਲੈਣੀ ਸੀ।
ਡੀਜ਼ਲ ਹੀ ਨਹੀਂ ਪਵਾਇਆ ਗੱਡੀ 'ਚ।
ਰੋਜ਼ ਰਹਿ ਜਾਂਦਾ ਮੇਰਾ ਤਾਂ।
ਦੇਸੀ ਨਹੀਂ ਰਿਹਾ ਭੂਤ ਲੱਗ ਰਿਹਾ।
ਅੱਜ ਅੱਜ ਪਵਾ
ਅੱਲਾ ਸਾਰਿਆਂ ਦੇ ਵਿੱਚ ਬੜਾ ਔਡ ਲੱਗੇਗਾ ਜਾਂ ਉੱਧਰ ਬੈਠ।
ਅੱਜ ਤਾਂ ਨਹੀਂ ਬੰਦ ਹੁੰਦੇ?
ਅੱਜ ਅੱਜ
ਤੂੰ ਆਪਦੇ
ਨਹੀਂ ਇੱਥੇ ਨਹੀਂ
ਫਿਰ
ਆਪ ਤਾਂ ਬਣ ਠਣ
ਬਹਿੰਦਾ ਮਾਮਾ
ਜਾਂਦੇ ਪਵਾ ਲਾਂਗੇ।
ਕੇ ਖੜ ਗਈ ਆ ਪਾ ਕੇ ਰੰਗ
ਹਾਂ
ਇਹਦਾ ਮੈਂ ਤੁਹਾਡੇ ਬਲੌਗ 'ਚ ਬਹਿ
ਬਰੰਗਾ ਹਾਂ
ਤੇ ਅੱਜ ਹੀ ਤੇ ਬੈਠੂ।
ਗਿਆ ਸੀ ਇੱਥੇ
ਆਪ ਤਾਂ ਰੰਗ ਬਰੰਗਾ ਪਾ ਕੇ ਬੈਠ ਗਈ ਆ ਹੁਣ
ਅਸੀਂ ਵੀ ਹੁਣ ਜਾਂ ਹੁਣ ਕਿਹਾ ਹੈਗਾ ਹੁਣ ਜੀ ਸ਼ਾਮ ਨੂੰ
ਆਹੋ।
ਹੁਣ ਚਿੱਟਾ ਉਹ ਬਣਾ ਤਾ ਮਲ
ਪਵਾਉਣਗੇ।
ਉਹਦੀ ਜ਼ਿੰਦਗੀ 'ਚ ਸਾਰੇ ਰੰਗ ਹੀ ਚੁੱਕ ਲਏ ਤੂੰ ਹੈਂ।
ਸੱਚੀ ਚੁਗੀ ਬੈਠੀ ਆ ਆ ਇਹਨੂੰ ਬਗਲਾ ਬਣਾਤਾ।
ਚਲੋ। ਹੁਣ ਆਇਆ ਕਰੋ ਵੀ ਆਓ ਛੇਤੀ ਫਟਾਫਟ। ਆਓ ਕੁਰਸੀ ਸਾਈਡ ਤੇ ਕੱਟ ਕਰ ਜੀ ਹਲਨ ਜੀ ਕਿੱਦਾਂ ਦਾ ਲੱਗਾ ਅੱਜ ਦਾ ਆਪਣਾ ਬਲੌਗ? ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਦੱਸਣਾ ਹੈ। ਔਰ ਨਾਲ ਨਾਲ ਤੁਸੀਂ ਇਹ ਵੀ ਦੱਸਣਾ ਵੀ ਕੀ ਤੁਸੀਂ ਦੇਖਣਾ ਚਾਹੁੰਦੇ ਹੋ ਬਲੌਗ ਦੇ ਵਿੱਚ, ਕਿਹਨੂੰ ਤੁਸੀਂ ਮਿਲਣਾ ਚਾਹੁੰਦੇ ਹੋ, ਕਿਹਦੇ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਲੈਣਾ ਚਾਹੁੰਦੇ ਹੋ, ਤੇ ਇਹ ਚੀਜ਼ ਤੁਸੀਂ ਸਾਰੇ ਜਣਿਆਂ ਨੇ ਜ਼ਰੂਰ ਦੱਸਣੀ ਹੈ ਮੈਨੂੰ। ਔਰ ਇੱਕ ਗੱਲ ਮੈਨੂੰ ਹੋਰ ਦੱਸੋ, ਮੈਂ ਇੱਕ ਛੋਟਾ ਜਿਹਾ ਵੈਸੇ ਹੀ ਨਾਰਮਲੀ ਇੱਕ ਸਵਾਲ ਪੁੱਛਦਾ ਤੁਹਾਨੂੰ, ਦਿਲੋਂ ਜਵਾਬ ਦਿਓ ਆਪਦੇ। ਸਵਾਲ ਇਹ ਹੈ ਵੀ ਛੋਟੇ ਹੁੰਦੇ ਸੀ ਜਦੋਂ ਆਪਾਂ, ਤੇ ਉਦੋਂ ਨਾ ਆਪਣੀਆਂ ਜਦੋਂ ਸਕੂਲ ਤੋਂ ਘਰੇ ਆਉਂਦੇ ਤਾਂ ਘਰੇ ਆ ਕੇ ਅ, ਜਦੋਂ ਕੋਈ ਸਬਜ਼ੀ ਸੁਬਜ਼ੀ ਨਾ ਹੁੰਦੀ ਤਾਂ ਮੋਸਟਲੀ ਜ਼ਿਆਦਾਤਰ ਜਿਹੜੇ ਬੱਚੇ ਹੁੰਦੇ, ਬੱਚੇ ਕੀ ਸਾਰੇ ਹੀ ਅ, ਰੋਟੀ ਖਾਂਦੇ ਤੇ ਰੋਟੀ ਦੇ ਉੱਤੇ ਥੋੜ੍ਹਾ ਜਿਹਾ ਦੁੱਧ ਜਾਂ ਮਲਾਈ ਪਾ ਕੇ ਤੇ ਨੂਣ ਮਿਰਚ ਭੁੱਕ ਲੈਂਦੇ, ਫਿਰ ਉਹਨੂੰ ਰੋਟੀ ਦੋ ਰੋਟੀਆਂ ਨੂੰ ਇੱਦਾਂ ਮਸਲ ਲੈਂਦੇ ਹਨਾ। ਤੇ ਇੱਦਾਂ ਕੌਣ ਕੌਣ ਕਰਦਾ ਰਿਹਾ, ਕਿਹਨੇ ਕਿਹਨੇ ਰੋਟੀ ਖਾਧੀ ਹੈ, ਜਿਹਨੇ ਇਹ ਰੋਟੀ ਖਾਧੀ ਹੈ ਤੇ ਮਰੂੰਡਾ ਬਣਾ ਕੇ ਖਾਧੀ ਹੈ ਜਾਂ ਸਿੰਪਲ ਖਾਧੀ ਹੈ ਜਾਂ ਬੁਰਕੀਆਂ ਨਾਲ ਖਾਧੀ ਹੈ, ਉਹ ਕਮੈਂਟ ਜ਼ਰੂਰ ਕਰਿਓ, ਲਿਖਿਓ ਵੀ ਜ਼ਰੂਰ ਵੀ ਮੈਂ ਰੋਟੀ ਖਾਧੀ ਹੈ। ਜਿਹਨੇ ਇਹ ਸਮਾਂ ਨਹੀਂ ਹੰਢਾਇਆ ਉਹਦੇ ਬਾਰੇ ਤਾਂ ਕੁਛ ਆਪਾਂ ਕਹਿ ਨਹੀਂ ਸਕਦੇ, ਠੀਕ ਹੈ ਜੀ। ਤਾਂ ਮੈਨੂੰ ਇੰਨੀ ਉਮੀਦ ਆ ਵੀ ਤੁਸੀਂ ਸਾਰੇ ਜਣੇ ਜਿੰਨੇ ਜਣੇ ਬਲੌਗ ਦੇਖ ਰਹੇ ਹੋ ਮੇਰਾ, ਓਨੇ ਜਣਿਆਂ ਨੇ ਇਹ ਸਾਰਿਆਂ ਨੇ ਇੱਦਾਂ ਰੋਟੀ ਖਾਧੀ ਹੋਊਗੀ, ਤੁਹਾਨੂੰ ਮੌਕਾ ਮਿਲਿਆ ਹੋਊਗਾ। ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਹਾਂਜੀ ਮੈਂ ਆਹਾ ਮੇਰਾ ਨਾਮ ਹੈ ਤੇ ਮੈਂ ਇਸ ਇਸ ਜਗ੍ਹਾ ਤੋਂ, ਇਸ ਸਿਟੀ ਤੋਂ ਆ, ਠੀਕ ਹੈ। ਤਾਂ ਮੈਨੂੰ ਵੀ ਪਤਾ ਲੱਗੇ ਵੀ ਮੇਰਾ ਜਿਹੜਾ ਬਲੌਗ ਆ ਉਹ ਕਿਹੜੇ ਕਿਹੜੇ ਥਾਂ ਜਾਂਦਾ ਆ, ਠੀਕ ਹੈ ਜੀ। ਤੇ ਹੋਰ ਕੋਈ ਤੁਹਾਡੇ ਮੇਰੇ ਪ੍ਰਤੀ ਕੋਈ ਸਵਾਲ ਹੋਣ, ਕੋਈ ਗੱਲਬਾਤ ਹੋਣ ਹੋਵੇ ਤਾਂ ਪੁੱਛ ਸਕਦੇ ਹੋ। ਆ ਜਾਓ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ। ਸ਼ੈਪੂ ਬੈਠਾ ਤੂੰ, ਸ਼ੈਪੂ ਆ ਜਾ ਆ ਜਾ ਆ ਜਾ ਆ ਜਾ ਆ ਜਾ, ਆ ਜਾ, ਇੱਥੇ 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 ਆ ਜਾ ਆ ਜਾ ਆ ਜਾ ਭੱਜ ਕੇ ਆ ਜਾ ਆ ਜਾ ਇੱਥੇ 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 ਆ ਜਾ ਆ ਜਾ ਆ ਜਾ ਆ ਜਾ।
ਲਓ ਵੀ ਇਹ ਮੇਰਾ ਸ਼ੈਪੂ ਆ। ਠੀਕ ਹੈ ਜੀ, ਸ਼ੈਪੂ ਆ। ਤੁਸੀਂ ਦੱਸੋ। ਹਾਂ ਜੀ, ਹੈਲੋ ਕਰਨੀ ਹੈ? ਹੈਲੋ ਕਰ, ਇਹ ਲੋ ਕਰ ਦੋ। ਚੰਗਾ ਬਹਿ ਜਾ ਇੱਥੇ, ਬੈਠੋ। ਇਹਦੇ ਨਾਲ ਹੈਲੋ ਕਰ ਦੇ। ਚੰਗਾ ਬਿੱਲੇ ਨਾਲ ਹੈਲੋ ਕਰ ਦੇ, ਬਿੱਲੇ ਨਾਲ ਹੈਲੋ ਕਰ ਦੇ। ਕਰਨੀ ਹੈ ਨਹੀਂ ਬਿੱਲੋ? ਹਾਂ ਦੱਸੋ, ਹੈਲੋ ਕਰਦੇ ਫਿਰ, ਕਰਦੇ ਪੁੱਤ, ਕਰਦੇ ਹੈਲੋ। ਨਹੀਂ ਕਰਨੀ, ਨਾਲੇ ਕਰਦਾ ਨਹੀਂ। ਇਹ ਮੇਰਾ ਪੁੱਤ ਹੈ ਜੀ। ਸਾਰੇ ਜਣੇ ਤੁਸੀਂ ਡੌਗ ਰੱਖੇ ਹੋਏ ਆ? ਜੇਕਰ ਰੱਖੇ ਹੋਏ ਆ, ਕਿਹੜੀ ਨਸਲ ਰੱਖੀ ਹੈ ਤਾਂ ਮੈਨੂੰ ਦੱਸਿਓ। ਕੋਈ ਗੱਲ ਨਹੀਂ, ਗੱਲ ਨਸਲਾਂ ਦੀ ਨਹੀਂ ਹੁੰਦੀ, ਗੱਲ ਹੁੰਦੀ ਹੈ ਮੋਹ ਮੁਹੱਬਤ ਦੀ। ਤੇ ਮੇਰਾ ਤਾਂ ਇਹ ਬੱਚਿਆਂ ਵਾਂਗੂ ਆ ਮੇਰਾ ਸ਼ੈਪੂ ਪੁੱਤ। ਇਹ ਫੀਮੇਲ ਹੈ, ਦੇਸੀ ਹੈ, ਕਿਵੇਂ ਵੀ ਹੈ। ਇਹਦਾ ਇਸ ਵੇਲੇ ਅਸੀਂ ਪਟਾ ਲਾ ਦਿੰਦੇ ਹਾਂ, ਵੈਸੇ ਪਟੇ ਦੇ ਨਾਲ ਬਹੁਤ ਸੋਹਣੀ ਲੱਗਦੀ ਹੈ। ਠੀਕ ਹੈ ਜੀ। ਤਾਂ ਸ਼ੈਪੂ ਪੁੱਤ ਕਿਵੇਂ ਹੈ? ਹੈਲੋ ਕਰਾ ਦੇ ਨਾਲ ਲੈ ਪੁੱਤ, ਹੈਲੋ ਕਰ। ਚੰਗਾ ਢਿੱਡ ਤੇ ਤਾਂ ਪੈ ਕੇ ਦਿਖਾ ਦਿਓ, ਇੱਥੇ ਢਿੱਡ ਤੇ ਪੈ ਕੇ ਦਿਖਾ ਦਿਓ। ਆਜੋ ਆਜੋ ਆਜੋ, ਇੱਥੇ ਆਜੋ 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 ਆਜੋ। ਢਿੱਡ ਤੇ ਕਿਵੇਂ ਪੈਣਾ ਹੁਣ? ਪੈ ਜਾ ਪੈ ਜਾ ਪੈ ਜਾ। ਹਾਂ ਭੇਜ, ਐਵੇਂ ਨਾ ਨਾ ਐ ਭੇਜ, ਬਸ ਐਵੇਂ ਜਾਂਦਾ ਭਾਈ ਸਾਡਾ ਸ਼ੈਪੂ। ਵੈਰੀ ਗੁੱਡ। ਦੱਸੋ ਕੌਣ ਕੌਣ ਡੌਗ ਲਵਰ ਨੇ? ਤੇ ਜਿਹੜੇ ਡੌਗ ਲਵਰ ਨੇ ਉਹ ਉਹਨਾਂ ਨੂੰ ਆਹ ਪਿਆਰ ਦਾ ਤੇ ਆਹ ਅਹਿਸਾਸ ਦਾ ਪਤਾ ਹੋਊਗਾ ਕਿ ਕਿੰਨਾ ਪਿਆਰਾ ਅਹਿਸਾਸ ਹੁੰਦਾ ਇਹ ਨਾ। ਇਹਨੇ ਇਦਾਂ ਕਰਕੇ ਹੁਣ ਮੈਨੂੰ ਪੈ ਜਾਣਾ। ਹੁਣ ਬਾਹਰੋਂ ਆਇਆ ਨਾ ਕੰਮ ਤੋਂ ਮੈਂ, ਫਿਰ ਇਹ ਮੈਨੂੰ ਦੇਖਦੇ ਨੇ, ਦੇਖ ਕੇ ਮੇਰਾ ਪੁੱਤ ਮੇਰੇ ਨਾਲ ਐ ਪੈ ਜਾਂਦਾ ਆ ਕੇ। ਠੀਕ ਹੈ ਜੀ, ਹੁਣ ਮੇਰਾ ਟਾਈਮ ਹੋ ਗਿਆ ਸ਼ੈਬ ਨੂੰ ਪਿਆਰ ਕਰਨ ਦਾ। ਹੈ ਜੀ, ਕੁਝ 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 ਕੁਝ। ਹੁਣ ਇਹਨੇ ਇਦਾਂ ਹੀ ਪਿਆਰ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਫਿਰ ਮਿਲਦੇ ਆ ਕੱਲ ਨੂੰ ਨਵੇਂ ਬਲੌਗ ਦੇ ਨਾਲ। ਓਕੇ ਜੀ, ਸਤਿ ਸ਼੍ਰੀ ਅਕਾਲ।